ਝੋਨੇ ਦੀ ਫਸਲ ਨੇ ਪੰਜਾਬ ਦੇ ਮਾਨਸੂਨ ਦੀ ਸਿਹਤ ਨੂੰ ਖਰਾਬ ਕੀਤਾ ਹੈ। ਇਸ ਦਾ ਖੁਲਾਸਾ ਇੱਕ ਰਿਸਰਚ ਦੇ ਵਿੱਚ ਹੋਇਆ। ਰਿਸਰਚ ਕਹਿੰਦੀ ਹੈ ਕਿ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਝੋਨੇ ਦੀ ਖੇਤੀ ਦੇ ਵਿੱਚ ਸੱਤ ਸੌ ਪੰਜ ਫੀਸਦੀ ਦਾ ਵਾਧਾ ਹੋਇਆ ਹੈ। ਉੱਨੀ ਸੌ ਸੱਤਰ ਤੋਂ ਉੱਨੀ ਸੌ ਪਚਾਨਵੇਂ ਤੱਕ ਬਹੁਤ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਝੋਨੇ ਦੀ ਖੇਤੀ ਦਾ ਵਾਧਾ ਹੋਇਆ। ਇਸੇ ਦੌਰਾਨ ਹੀ ਤਾਪਮਾਨ, ਨਮੀ, ਵਾਸ਼ਪੀਕਰਨ ਅਤੇ ਦਿਨ ਰਾਤ ਦੇ ਤਾਪਮਾਨ 'ਚ ਜ਼ਿਆਦਾ ਬਦਲਾਅ ਹੋਇਆ। ਇਸ ਤੋਂ ਬਾਅਦ ਉੱਨੀ ਸੌ ਛਿਆਨਵੇਂ ਤੋਂ ਵੀਹ ਸੌ ਵੀਹ ਦੇ ਵਿੱਚ ਇਹ ਬਦਲਾਅ ਬਹੁਤ ਘੱਟ ਦੇਖਣ ਨੂੰ ਮਿਲੇ, ਪਰ ਉਦੋਂ ਤੱਕ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਸਨ। ਝੋਨੇ ਦੀ ਖੇਤੀ ਨੇ ਪੰਜਾਬ ਦੇ ਧਰਤੀ ਹੇਠਲੇ ਪਾਣੀ ਦਾ ਪੱਧਰ ਇੰਨਾ ਹੇਠਾਂ ਕਰ ਦਿੱਤਾ ਕਿ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹੇ ਡਾਰਕ ਜ਼ੋਨ ਦੇ ਵਿੱਚ ਆ ਗਏ ਨੇ। ਮਾਨਸੂਨ ਦੇ ਸੀਜ਼ਨ ਦੇ ਵਿੱਚ ਧਰਤੀ ਦੇ ਪਾਣੀ ਦੇ ਰੀਚਾਰਜ ਹੋਣ ਦੀ ਸੰਭਾਵਨਾ ਹੁੰਦੀ ਹੈ, ਪਰ ਝੋਨੇ ਦੀ ਖੇਤੀ ਨੇ ਮਾਨਸੂਨ ਦੀ ਸਿਹਤ ਨੂੰ ਐਸਾ ਵਿਗਾੜਨਾ ਸ਼ੁਰੂ ਕੀਤਾ ਕਿ ਸਿੱਟੇ ਵਜੋਂ ਸੂਬੇ 'ਚ ਘੱਟ ਬਾਰਿਸ਼ ਹੋ ਰਹੀ ਹੈ ਤੇ ਧਰਤੀ ਦੇ ਪਾਣੀ ਨੂੰ ਰੀਚਾਰਜ ਕਰਨ ਦੀ ਦਰ ਵੀ ਘਟ ਰਹੀ ਹੈ। ਇਸ ਸਾਲ ਸੂਬੇ ਦੇ ਵਿੱਚ ਝੋਨੇ ਦੀ ਖੇਤੀ ਪਿਛਲੇ ਸਾਲਾਂ ਦੇ ਮੁਕਾਬਲੇ ਜਲਦੀ ਸ਼ੁਰੂ ਕੀਤੀ ਗਈ, ਜਿਸ ਦਾ ਨਤੀਜਾ ਇਹ ਰਿਹਾ ਕਿ ਮਾਨਸੂਨ ਪਹੁੰਚਣ ਤੋਂ ਪਹਿਲਾਂ ਹੀ ਖੇਤ ਪਾਣੀ ਦੇ ਨਾਲ ਭਰੇ ਹੋਏ ਸਨ ਅਤੇ ਖੇਤਾਂ 'ਚ ਜਮ੍ਹਾਂ ਪਾਣੀ ਦੇ ਵਾਸ਼ਪੀਕਰਨ ਦੇ ਕਰਕੇ ਜ਼ਿਆਦਾਤਰ ਖੇਤਰਾਂ 'ਚ ਲੋ ਪ੍ਰੈਸ਼ਰ ਏਰੀਆ ਜਨਰੇਟ ਹੀ ਨਹੀਂ ਹੋਇਆ ਅਤੇ ਮਾਨਸੂਨ ਬਿਨਾਂ ਵਰਸੇ ਹੀ ਡਾਈਵਰਟ ਹੋ ਗਿਆ। ਇਹ ਖੁਲਾਸਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੀ ਇੱਕ ਰਿਸਰਚ ਦੇ ਵਿੱਚ ਹੋਇਆ। ਦਰਅਸਲ ਪੀਏਯੂ ਦੇ ਮੌਸਮ ਵਿਭਾਗ ਦੀ ਰਿਸਰਚ ਦੇ ਅਨੁਸਾਰ ਝੋਨੇ ਦੀ ਖੇਤੀ ਦੇ ਕਾਰਨ ਮਾਨਸੂਨ ਤੇ ਸਭ ਤੋਂ ਜ਼ਿਆਦਾ ਅਸਰ ਲੁਧਿਆਣਾ, ਨਵਾਂ ਸ਼ਹਿਰ ਤੇ ਬਠਿੰਡਾ ਦੇ ਵਿੱਚ ਦੇਖਣ ਨੂੰ ਮਿਲਿਆ। ਰਿਸਰਚ ਇਹ ਵੀ ਕਹਿੰਦੀ ਹੈ ਕਿ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਝੋਨੇ ਦੀ ਖੇਤੀ ਦੋ ਪੁਆਇੰਟ ਪਚੱਤਰ ਲੱਖ ਹੈਕਟੇਅਰ ਤੋਂ ਵੱਧ ਕੇ ਤੀਹ ਲੱਖ ਹੈਕਟੇਅਰ ਤੱਕ ਪਹੁੰਚ ਗਈ ਹੈ, ਯਾਨੀ ਕਿ ਕਰੀਬ ਸੱਤ ਸੌ ਪੰਜ ਫੀਸਦੀ ਦਾ ਵਾਧਾ ਝੋਨੇ ਦੀ ਖੇਤੀ ਦੇ ਵਿੱਚ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਹੋਇਆ। ਪੰਜਾਬ ਐਗਰੀਕਲ ਐਗਰੀਕਲਚਰ ਯੂਨੀਵਰਸਿਟੀ ਦੇ ਤਿੰਨ ਮੌਸਮ ਕੇਂਦਰ ਲੁਧਿਆਣਾ, ਬਠਿੰਡਾ ਤੇ ਨਵਾਂ ਸ਼ਹਿਰ ਤੋਂ ਮਿਲੇ ਅੰਕੜੇ ਦੱਸਦੇ ਨੇ ਕਿ ਹਰ ਸਾਲ ਰਾਤ ਦਾ ਤਾਪਮਾਨ ਜ਼ੀਰੋ ਪੁਆਇੰਟ ਜ਼ੀਰੋ ਦੋ ਤੋਂ ਜ਼ੀਰੋ ਪੁਆਇੰਟ ਜ਼ੀਰੋ ਛੇ ਡਿਗਰੀ ਤੱਕ ਲਗਾਤਾਰ ਵੱਧ ਰਿਹਾ ਹੈ ਤੇ ਉੱਥੇ ਹੀ ਨਮੀ ਕਰੀਬ ਜ਼ੀਰੋ ਪੁਆਇੰਟ ਦੋ ਤੋਂ ਜ਼ੀਰੋ ਪੁਆਇੰਟ ਤਿੰਨ ਵੱਧ ਰਹੀ ਹੈ। ਧੁੱਪ ਦੇ ਘੰਟੇ ਘੱਟ ਹੋਣ ਦੇ ਕਰਕੇ ਨਮੀ ਜ਼ਿਆਦਾ ਬਣੀ ਰਹਿੰਦੀ ਹੈ। ਉੱਨੀ ਸੌ ਸੱਤਰ ਦੇ ਵਿੱਚ ਪੰਜਾਬ ਦੇ ਵਿੱਚ ਝੋਨੇ ਦੀ ਖੇਤੀ ਨੇ ਜ਼ੋਰ ਫੜ ਲਿਆ ਸੀ। ਰਿਸਰਚ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਦੀ ਬਾਰਿਸ਼ ਨਾ ਹੋਣ ਦੀ ਵਜ੍ਹਾ ਪੰਜਾਬ ਦੇ ਵਿੱਚ ਝੋਨੇ ਦੇ ਖੇਤਾਂ ਦਾ ਪਾਣੀ ਵਿੱਚ ਡੁੱਬੇ ਰਹਿਣਾ ਹੈ। ਇਸੇ ਕਾਰਨ ਹੀ ਜਦੋਂ ਧੁੱਪ ਨਿਕਲਦੀ ਹੈ ਤਾਂ ਪਾਣੀ ਦਾ ਵਾਸ਼ਪੀਕਰਨ ਹੋ ਜਾਂਦਾ ਹੈ ਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧ ਜਾਂਦੀ ਹੈ, ਜਿਸ ਦੀ ਵਜ੍ਹਾ ਕਰਕੇ ਹੇਠਲੀ ਤਹਿ ਤੇ ਲੋ ਪ੍ਰੈਸ਼ਰ ਏਰੀਆ ਹੇਠਾਂ ਤੋਂ ਡਿਵੈਲਪ ਹੀ ਨਹੀਂ ਹੋ ਪਾਉਂਦਾ, ਜਿਸ ਦੇ ਕਾਰਨ ਅਸਮਾਨ ਦੇ ਵਿੱਚ ਜੋ ਕਾਲੇ ਬੱਦਲ ਹੁੰਦੇ ਨੇ ਉਹ ਬਿਨਾਂ ਵਰਸੇ ਹੀ ਅੱਗੇ ਨਿਕਲ ਜਾਂਦੇ ਨੇ। ਇਸ ਸਮੇਂ ਝੋਨੇ ਵਾਲੇ ਇਸ ਸਮੇਂ ਤੱਕ ਝੋਨੇ ਵਾਲੇ ਖੇਤ ਤੀਹ ਲੱਖ ਹੈਕਟੇਅਰ ਇੱਕੋ ਵੇਲੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਇਸੇ ਕਰਕੇ ਹੀ ਵਾਤਾਵਰਨ ਤੇ ਤਾਪਮਾਨ ਦੇ ਵਿੱਚ ਸਭ ਤੋਂ ਜ਼ਿਆਦਾ ਬਦਲਾਅ ਦੇਖਣ ਨੂੰ ਮਿਲਿਆ। ਝੋਨੇ ਦੀ ਖੇਤੀ ਨੇ ਮਾਨਸੂਨ ਦੇ ਮੀਂਹ ਦੀ ਮਾਤਰਾ ਤੇ ਪੈਟਰਨ ਨੂੰ ਵੀ ਬਦਲ ਕੇ ਰੱਖ ਦਿੱਤਾ ਹੈ।
ਹਾਲਾਂਕਿ ਝੋਨੇ ਦੀ ਖੇਤੀ ਨੂੰ ਲੈ ਕੇ ਧਰਤੀ ਹੇਠਲੇ ਪਾਣੀ ਦੇ ਖਤਮ ਹੋਣ ਦੀ ਚਿੰਤਾ ਅਕਸਰ ਖੇਤੀਬਾੜੀ ਮਾਹਰ ਤੇ ਕਿਸਾਨ ਜਤਾਉਂਦੇ ਰਹਿੰਦੇ ਨੇ, ਪਰ ਇੱਥੇ ਹੀ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜੇਕਰ ਝੋਨਾ ਨਹੀਂ ਤਾਂ ਫਿਰ ਹੋਰ ਕੀ? ਕੀ ਸਰਕਾਰ ਕੋਈ ਐਸਾ ਬਦਲ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਦੇਵੇਗੀ ਤਾਂ ਜੋ ਕਿਸਾਨ ਇਸ ਝੋਨੇ ਦੀ ਫਸਲ ਤੋਂ ਪਾਸਾ ਵੱਟ ਸਕਣ? ਇੱਥੇ ਹੀ ਇੱਕ ਗੱਲ ਹੋਰ ਵੀ ਵਿਚਾਰਨਯੋਗ ਹੈ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਪਾਣੀ ਦੇ ਸਿਰ ਤੇ ਹੀ ਹੁੰਦੀ ਹੈ, ਪਰ ਜੇਕਰ ਇਸੇ ਤਰ੍ਹਾਂ ਹੀ ਧਰਤੀ ਹੇਠਲਾ ਪਾਣੀ ਕੱਢਿਆ ਜਾਂਦਾ ਰਿਹਾ ਤਾਂ ਫਿਰ ਉਹ ਦਿਨ ਦੂਰ ਨਹੀਂ ਜਦ ਪੰਜਾਬ ਦੀ ਧਰਤੀ ਬੰਜਰ ਹੋਵੇਗੀ, ਭਾਵ ਖੇਤੀ ਪ੍ਰਧਾਨ ਸੂਬਾ ਬੰਜਰ ਹੋਵੇਗਾ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।